ਇੱਕ ਪ੍ਰੇਮੀ ਆ ਗਿਆ, ਬੇਪਰਵਾਹੀ ਦੇ ਬਚਨ ਦੱਸਣ ਲੱਗੇ ਆ। ਪ੍ਰੇਮੀ ਆ ਗਿਆ, ਕਹਿਣ ਲੱਗਿਆ, ਮਹਾਰਾਜ, ਇੰਦਰਾ ਗਾਂਧੀ ਤੁਹਾਡੇ ਦਰਸ਼ਨ ਕਰਨ ਨੂੰ ਕਹਿੰਦੀ ਹੈ। ਸੰਤ ਮਹਾਰਾਜ ਕਹਿਣ ਲੱਗੇ, ਨਾ ਨਾ, ਸਾਡੇ ਪਾਸ ਨਾ ਲੈ ਕੇ ਆਈਂ, ਮੇਰੇ ਪਾਸ ਸਮਾਂ ਖਰਾਬ ਕਰਨ ਵਾਸਤੇ ਨਹੀਂ ਹੈ। ਕਿਸੇ ਜਗਿਆਸੂ ਨੂੰ ਸਮਾਂ ਦਾਂਗੇ, ਕਿਸੇ ਗੁਰਸਿੱਖ ਨੂੰ ਜਿਹੜਾ ਕੋਈ ਰੂਹਾਨੀ ਬਚਨ ਕਰੇ, ਕਿਸੇ ਦਾ ਜੀਵਨ ਸਿਵਰੇ। ਮੇਰੇ ਪਾਸ ਸਮਾਂ ਖਰਾਬ ਕਰਨ ਵਾਸਤੇ ਨਹੀਂ। ਹਾਂ, ਇਹ ਬਚਨ ਵੀ ਕਿਹਾ, ਕਹਿਣਗੇ, ਦੇਖੀਂ ਕਿਤੇ ਬਿਨਾਂ ਪੁੱਛੇ ਲੈ ਨਾ ਆਈਂ, ਮੈਂ ਕਮਰੇ 'ਚ ਨਹੀਂ ਵੜਨ ਦੇਣੀ, ਫਿਰ ਕਹੇਗਾ ਬੇਇੱਜ਼ਤੀ ਹੋ ਗਈ। ਸਾਧ ਸੰਗਤ, ਇਹ ਬੇਪਰਵਾਹੀ ਹੈ। ਅੱਜ ਔਰ ਉਸ ਸਮੇਂ ਦੇ ਫਕੀਰਾਂ ਵਿੱਚ ਬੜਾ ਅੰਤਰ ਹੈ। ਅੱਜ ਕੋਈ ਲੀਡਰਸ਼ਿਪ ਦਾ ਜੇ ਭੱਜੇ ਫਿਰਦੇ ਨੇ ਸਾਰੇ, ਪਰ ਸੰਤ ਮਹਾਰਾਜ ਨੇ ਕਦੇ ਝਾਕਿਆ ਵੀ ਹੈ ਨਹੀਂ। ਫਿਰ ਕਹਿਣਗੇ, ਮਹਾਰਾਜ, ਦੀਵਾਨ ਚ ਲੈ ਆਉਂਦੇ ਆ, ਤੁਹਾਡੇ ਦਰਸ਼ਨ ਕਰ ਲੇਗੀ। ਕਹਿਣਗੇ, ਫਿਰ ਮੈਂ ਚਲਿਆ ਜਾਂਦਾ, ਕੀਰਤਨ ਉਹ ਤੇ ਕਰਵਾ ਲਓ ਤੁਸੀਂ। ਸੋ ਇਹੋ ਜਿਹੇ ਬੇਪਰਵਾਹ ਸਾਧ ਸੰਗਤ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਰੀ ਸ੍ਰਿਸ਼ਟੀ ਦੇ ਬਾਦਸ਼ਾਹ ਕਥਨ ਕੀਤਾ ਹੈ। ਸੱਚੇ ਨੇ ਪਾਤਸ਼ਾਹ ਨਾਮ ਵਿੱਚ ਰੰਗੇ ਜਿਹੜੇ, ਸੱਚੇ ਨੇ ਪਾਤਸ਼ਾਹ ਨਾਮ ਵਿੱਚ ਰੰਗੇ ਜਿਹੜੇ।